ਇਹ ਵੀਡੀਓ ਨੂੰ ਇਕੱਲਾ ਵੇਖਿਓ ਨਾ, ਨਾਲ ਦੀ ਨਾਲ ਮਹਿਸੂਸ ਕਰਿਓ, ਤੁਹਾਨੂੰ ਪੁਰਾਣੇ ਪੰਜਾਬ ਦੇ ਦਰਸ਼ਨ ਹੋਣਗੇ। ਅੱਜ ਕੱਲ੍ਹ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਹੀ ਟੋਭੇ ਰਹਿ ਗਏ ਨੇ। ਹਰਿਆਣੇ ਦੇ ਵਿੱਚ ਜ਼ਿਆਦਾ ਟੋਭੇ ਨੇ, ਪਰ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਲਗਭਗ ਖਤਮ ਹੀ ਹੋ ਗਏ। ਹੁਣ ਕੋਈ ਟਾਵੇਂ ਟਾਵੇਂ ਪਿੰਡ ਦੇ ਵਿੱਚ ਹੀ ਇਹ ਦ੍ਰਿਸ਼ ਦੇਖਣ ਨੂੰ ਮਿਲਣਗੇ ਤੁਹਾਨੂੰ। ਵੀਡੀਓ ਨੂੰ ਦੇਖਦੇ ਦੇਖਦੇ ਨਾਲ ਮਹਿਸੂਸ ਵੀ ਕਰਿਓ, ਤੁਹਾਨੂੰ ਪੁਰਾਣਾ ਪੰਜਾਬ ਯਾਦ ਆਊਗਾ। ਜੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰਿਓ।
ਕਿੰਨੀਆਂ ਵਾਰ? ਸੌ ਇੱਕ ਸੌ ਚੌਂਤੀ।
ਨਹੀਂ।
ਇਹ ਸਰਲੰਦੇ ਰੇਤ ਹੁੰਦੀ ਹੈ ਨਾ ਉਹ ਤਾਂ।